ਮੇਰੀ ਸਾਰੀ ਲੇਡੀਜ਼ ਨੂੰ ਬੇਨਤੀ ਆ, ਜਦੋਂ ਉਹ ਬਿਊਟੀ ਪਾਰਲਰ ਵਗ ਜਾਂਦੀਆਂ, ਅੱਧਾ ਘੰਟਾ ਕਹਿ ਕੇ ਘਰ ਵਾਲੇ ਨੂੰ ਬਾਹਰ ਖੜਾ ਕਰ ਜਾਂਦੀਆਂ, ਢਾਈ ਘੰਟੇ ਨਹੀਂ ਆਉਂਦੀਆਂ। ਪਰ ਉਹਨਾਂ ਦਾ ਵੀ ਕੀ ਕਸੂਰ ਆ, ਜਦੋਂ ਬਿਊਟੀ ਪਾਰਲਰ ਵਾਲੇ ਅੱਖਾਂ ਦੇ ਖੀਰੇ ਜੇ ਧਰ ਦਿੰਦੇ ਆ, ਮੂੰਹ ਤੇ ਕੁਛ ਨਾ ਕੁਛ ਮਲੀ ਜਾਂਦੇ ਰਹਿੰਦੇ ਆ। ਜੇ ਭਾਈ ਬੋਲਿਆ ਤਾਂ ਮੂੰਹ ਤੇ ਝੁਰੜੀਆਂ ਪੈ ਜਾਣਗੀਆਂ। ਓਨਾ ਚਿਰ ਉਹ ਮਲਣੋਂ ਨਹੀਂ ਹਟਦੇ ਜਿੰਨਾ ਤੱਕ ਪੰਜ ਹਜ਼ਾਰ ਦਾ ਬਿੱਲ ਨਾ ਬਣੇ। ਤੇ ਜਦੋਂ ਉਹ ਮੂੰਹ ਸਾਫ਼ ਕਰਾ ਕੇ ਆਉਣਗੀਆਂ ਢਾਈ ਘੰਟਿਆਂ ਬਾਅਦ ਤੇ ਗੱਡੀ 'ਚ ਬੈਠਣਗੀਆਂ, ਮੇਰੇ ਮੂੰਹ ਦਾ ਫਰਕ ਪਿਆ ਕਿ ਨਾ ਪਿਆ? ਤੇ ਮੇਰੇ ਵਰਗਾ ਕਹਿ ਦਿੰਦਾ, ਮੂੰਹ ਦਾ ਫਰਕ ਪਵੇ ਨਾ ਪਵੇ, ਪਰ ਆਪਣੇ 'ਚ ਫਰਕ ਪੈ ਜੂ ਜੇ ਐਂ ਚੱਲੀ ਗਿਆ। ਜੇ ਮੇਰੇ ਵਰਗਾ ਮਾਤੜ ਬੰਦਾ ਸੱਚ ਬੋਲਦੇ ਵੀ ਮੂੰਹ ਦਾ ਫਰਕ ਤਾਂ ਪਿਆ ਨਹੀਂ, ਫਿਰ ਕਹਿੰਦੇ ਆ ਦੀਦੀ ਨੇ ਆਖਿਆ ਸੀ ਵੀ ਤਿੰਨ ਦਿਨ ਤਾਂ ਤੈਨੂੰ ਛਾਵੇਂ ਰਹਿਣਾ ਪਊ, ਫੇਰ ਜਾ ਕੇ ਫਰਕ ਪਊ, ਇੱਕ ਅੱਧੀ ਵਾਰ ਹੋਰ ਆ ਜੀਂ। ਆਹ ਉਮਰ 'ਚ ਵੀ ਤੁਸੀਂ ਫਿਲਮ 'ਚ, ਆਹ ਉਮਰ 'ਚ ਤੁਸੀਂ ਬਿਊਟੀ ਪਾਰਲਰ 'ਚ ਜਾ ਕੇ ਕੀ ਕਰਨਾ? ਚੱਕਣਾ ਤਾਂ ਘਰੇ ਗੋਹਾ ਹੀ ਆ। ਜਿਹੜੀਆਂ ਦਹੀਂ ਲੱਸੀ ਨਾਲ ਨਹੀਂ ਨਹਾਤੀਆਂ ਹੁੰਦੀਆਂ, ਉਹ ਵੀ ਬਿਊਟੀ ਪਾਰਲਰ 'ਚ ਜਾ ਕੇ ਐਂ ਕਹਿਣਗੀਆਂ। ਬਿਊਟੀ ਪਾਰਲਰ ਵਾਲੀ ਦੀਦੀ ਨੂੰ ਵੀ ਐਂ ਵੀ ਕਹਿ ਦਿੰਦੇ, ਯਾਰ ਤਿੰਨ ਦਿਨ ਮੈਂ ਛਾਵੇਂ ਰਹਿਣਾਗਾ, ਨਾਲ ਛਾਤਰੀ ਵਾਲੀ ਬੁੜੀ ਵੀ ਭੇਜ ਦੇ ਵੀ ਨਾਲ ਤਾਂ ਕੰਮ ਕਰ ਦਿਆ ਕਰੂ, ਨਾਲੇ ਮੈਨੂੰ ਧੁੱਪ ਨਹੀਂ ਲੱਗਣ ਦੇਣੀ। ਮਹੀਨੇ ਦਾ ਚਾਹ ਗੁੜ ਦਾ ਖਰਚਾ ਤਾਂ ਇਹ ਬਿਊਟੀ ਪਾਰਲਰ 'ਚ ਹੀ ਕੱਢ ਦਿੰਦੀਆਂ ਨੇ। ਮੇਰੇ ਵਰਗਾ ਮਾਤੜ ਗਰੀਬ ਬੰਦਾ ਵਿਚਾਰਾ ਕੀ ਕਰੇ?